ਧਾਲੀਵਾਲ ਵਿਖੇ ਜਿਹੜਾ ਤੁਸੀਂ ਅੱਜ ਕੀਤਾ ਵਾ ਪ੍ਰੋਗਰਾਮ ਸਾਰਾ ਸਮਾਜਿਕ ਸੇਵਾਵਾਂ ਦਾ, ਇਹ ਕੀ ਕੀ ਪ੍ਰੋਗਰਾਮ ਸਾਰਾ ਕੀਤਾ ਗਿਆ ਜੀ ਤੇ ਕਿਹੜੇ ਦਿਹਾੜੇ ਨੂੰ ਸਮਰਪਿਤ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਨੂੰ ਸਮਰਪਿਤ ਇਹ ਸਾਰਾ ਕਾਰਜ ਹੈ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਮਹਾਂਪੁਰਖਾਂ ਦੀ ਪ੍ਰੇਰਨਾ ਸਦਕਾ ਅਤੇ ਸਿੱਖ ਸੰਗਤਾਂ ਦੀਆਂ ਅਰਦਾਸਾਂ ਸਦਕਾ ਸੰਤ ਬਾਬਾ ਵਰਿਆਮ ਸਿੰਘ ਜੀ ਰਤਵਾੜਾ ਸਾਹਿਬ ਵਾਲੇ, ਸੰਤ ਬਾਬਾ ਲਖਬੀਰ ਸਿੰਘ ਜੀ ਰਤਵਾੜਾ ਸਾਹਿਬ ਵਾਲੇ, ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਦੀ ਪ੍ਰੇਰਨਾ ਸਦਕਾ ਧੰਨ ਧੰਨ ਗੁਰਦੁਆਰਾ ਬਾਬਾ ਸਰਨਦਾਸ ਜੀ ਵਿਖੇ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਹੈ, ਮੈਡੀਕਲ ਕੈਂਪ ਲਗਾਇਆ ਗਿਆ ਹੈ। ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੀ ਸੇਵਾ ਅਤੇ ਛੋਟੇ ਬੱਚਿਆਂ ਨੂੰ ਪਾਣੀ ਵਾਲੀਆਂ ਬੋਤਲਾਂ, ਨਾਲ ਸਕੂਲ ਬੈਗ ਵਾ, ਰੁੱਖ ਵਾ ਲਗਾਉਣ ਵਾਸਤੇ, ਉਹ ਜਿਹੜੀ ਸੇਵਾ ਨਿਭਾਈ ਜਾਊਗੀ। ਧਾਰਮਿਕ ਪੁਸਤਕਾਂ ਦੀ ਸੇਵਾ ਵਾ, ਬੱਚਿਆਂ ਦੇ ਖੇਡਣ ਵਾਸਤੇ ਜਿਹੜਾ ਉਹ ਫੁੱਟਬਾਲਾਂ ਦੀ ਸੇਵਾ ਵਾ, ਨਾਲ ਪ੍ਰਚਾਰਕ ਸਿੰਘਾਂ ਵਾਸਤੇ ਬਸਤਰਾਂ ਦੀ ਸੇਵਾ ਵਾ। ਇਹ ਸਭ ਸੇਵਾਵਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ ਵਾ। ਸੋ ਅਸੀਂ ਆਈਆਂ ਸਿੱਖ ਸੰਗਤਾਂ ਨੂੰ, ਆਇਆਂ ਪਰਿਵਾਰਾਂ ਨੂੰ ਸੀਸ ਝੁਕਾਉਂਦਾ ਦਾਸ ਇਹ ਬੇਨਤੀ ਕਰਦਾ ਵਾ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਜਿਹੜਾ ਦਾਤਾ ਵਾ ਇੱਕ ਪਰਮੇਸ਼ਰ ਵਾਹਿਗੁਰੂ ਆ, ਅਸੀਂ ਉਸ ਦੇ ਸੇਵਾਦਾਰ ਵਾਂ। ਇਹ ਇਹਨਾਂ ਦੇ ਭਾਗਾਂ ਦਾ, ਇਹਨਾਂ ਦੇ ਜਿਹੜਾ ਮਸਤਕ ਦਾ ਜੋ ਲਿਖਿਆ ਸੀ ਤੇ ਸਾਡੀ ਸੇਵਾ ਗੁਰੂ ਸਾਹਿਬ ਜੀ ਨੇ ਲਾਈ ਆ ਤੇ ਅਸੀਂ ਸੇਵਾ ਨਿਭਾ ਰਹੇ ਹਾਂ। ਕੋਈ ਇਨਸਾਨ ਬੰਦਾ ਕਿਸੇ ਨੂੰ ਕੁਝ ਨਹੀਂ ਦੇ ਸਕਦਾ, ਕਿਉਂ ਇਨਸਾਨ ਆਪ ਮੰਗਤਾ ਹੈ, ਮੰਗਤਾ ਦਾਤਾ ਨਹੀਂ ਹੋ ਸਕਦਾ, ਦਾਤਾ ਇੱਕੋ ਪਰਮੇਸ਼ਰ ਹੈ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ ਸਭ ਸਿੱਖ ਸੰਗਤਾਂ ਤੇ। ਇਹ ਸਾਰਾ ਹੀ ਜਿਹੜੇ ਲੋੜਵੰਦ ਪਰਿਵਾਰ ਹਨ, ਇਹ ਦਾਸ ਦਾ ਪਰਿਵਾਰ ਹਨ। ਆਏ ਸੱਜਣਾਂ ਦਾ, ਸਮੂਹ ਕਮੇਟੀਆਂ ਦਾ ਦਾਸ ਧੰਨਵਾਦ ਕਰਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਇਹ ਬਾਬਾ ਜੀ, ਕਿੰਨੇ ਪਰਿਵਾਰਾਂ ਨੂੰ ਰਾਸ਼ਨ ਜਿਹੜਾ ਦਿੱਤਾ ਗਿਆ ਤੇ ਮਹੀਨਾਵਾਰੀ ਰਾਸ਼ਨ ਜਿਹੜਾ ਦਿੱਤਾ ਗਿਆ ਜੀ ਇਹ?
ਕੁਝ ਪਰਿਵਾਰਾਂ ਨੂੰ ਜੀ ਇੱਕ ਮਹੀਨੇ ਰਾਸ਼ਨ ਦੀ ਸੇਵਾ ਕੀਤੀ ਜਾਂਦੀ ਹੈ, ਕੁਝ ਪਰਿਵਾਰਾਂ ਨੂੰ ਇੱਕ ਮਹੀਨੇ ਰਾਸ਼ਨ ਦੀ ਸੇਵਾ ਕੀਤੀ ਜਾਂਦੀ ਹੈ। ਤੇ ਸੋ ਇਸ ਮਹੀਨੇ 56 ਪਰਿਵਾਰਾਂ ਨੂੰ ਰਾਸ਼ਨ ਦੀ ਸੇਵਾ ਵਾ। ਦਾਸ ਦੇ ਆਪਣੇ ਪਰਿਵਾਰ ਵੱਲੋਂ ਇਹ ਸੇਵਾ ਨਿਭਾਈਆਂ ਜਾਂਦੀਆਂ, ਨਾ ਪਿੰਡ ਵਿੱਚੋਂ ਕੋਈ ਉਗਰਾਹੀ ਕੀਤੀ ਜਾਂਦੀ ਹੈ, ਨਾ ਕਿਸੇ ਤੋਂ ਬਾਹਰੋਂ ਪੈਸਾ ਮੰਗਾਇਆ ਜਾਂਦਾ ਵਾ।
ਇਹ ਕਿੰਨੇ ਸਮੇਂ ਤੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਜੀ ਤੁਹਾਡੇ ਵੱਲੋਂ ਜੀ?
ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ 2016 ਤੋਂ ਗੁਰੂ ਸਾਹਿਬ ਜੀ ਇਹ ਸੇਵਾਵਾਂ ਲੈ ਰਹੇ ਹਨ। ਜੋ ਦਾਸ ਆਪਣੇ ਪਰਿਵਾਰ ਦਾ ਵਿੱਚ ਜ਼ਿਕਰ ਕਰਦਾ, ਉਸ ਦਾ ਇਹ ਕਾਰਨ ਵਾ ਕਿ ਅੱਜ ਕੱਲ੍ਹ ਹਊਆ ਬੜਾ ਬਣ ਜਾਂਦਾ ਵੀ ਸ਼ਾਇਦ ਇਹ ਸੇਵਾ ਕਰਦੇ ਤੇ ਬਾਹਰੋਂ ਪਤਾ ਨਹੀਂ ਕਿੰਨਾ ਕੁ ਪੈਸਾ ਆਉਂਦਾ ਵਾ। ਇਸ ਕਰਕੇ ਮੈਂ ਮਾਫੀ ਵੀ ਚਾਹੁੰਦਾ ਵਾਂ ਵੀ ਮੈਂ ਆਪਣੇ ਪਰਿਵਾਰ ਦਾ ਵਿੱਚ ਨਾਂ ਲੈਂਦਾ ਵਾਂ, ਪਰ ਮੇਰੀ ਇਹ ਮਜਬੂਰੀ ਆ ਵੀ ਆਪਣੇ ਪਰਿਵਾਰ ਦਾ ਨਾਂ ਲੈਣਾ, ਕਿਉਂਕਿ ਹਰ ਇੱਕ ਦੇ ਮਨ ਦੇ ਵਿੱਚ ਇਹ ਆ ਵੀ ਸ਼ਾਇਦ ਬਾਹਰੋਂ ਕਿੰਨਾ ਕੁ ਪੈਸਾ ਆਉਂਦਾ ਵਾ, ਪਿੰਡੋਂ ਕਿੰਨਾ ਕੁ ਪੈਸਾ ਆਉਂਦਾ। ਇਸ ਕਰਕੇ ਦਾਸ ਇਹ ਬੇਨਤੀ ਕਰਦਾ ਵਾ, ਇਸ ਗਲਤੀ ਦੀ ਮੈਂ ਖਿਮਾ ਵੀ ਚਾਹੁੰਦਾ ਸੰਗਤਾਂ ਤੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਮਤਿ ਮਨੁੱਖਤਾ ਦੀ ਸੇਵਾ ਗੁਰਮਤਿ ਪ੍ਰਚਾਰ ਕਮੇਟੀ ਭਾਈ ਸਾਹਿਬ ਸੇਵਾਦਾਰ ਗੁਰਭੇਜ ਸਿੰਘ ਜੀ ਵੱਲੋਂ ਤੇ ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ ਇਹ ਹਰ ਮਹੀਨੇ ਜਿਹੜੀ ਸੇਵਾ ਨਿਭਾ ਰਹੇ ਨੇ, 2016 ਤੋਂ 9 ਸਾਲ ਹੋ ਗਏ ਨੇ। ਇਹ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੇ ਰਹੇ ਨੇ, ਉਹਨਾਂ ਦੇ ਨਾਲ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਸਕੂਲ ਬੈਗ ਦੇ ਰਹੇ ਨੇ, ਖੇਡਾਂ ਲਈ ਪ੍ਰੇਰਿਤ ਕਰ ਰਹੇ ਨੇ, ਜੋ ਖੇਡਾਂ ਲਈ ਸਮਾਨ ਚਾਹੀਦਾ ਹੈ ਉਹ ਦੇ ਰਹੇ ਨੇ, ਸਕੂਲ ਬੈਗ ਦੇ ਰਹੇ ਨੇ। ਤੇ ਅੱਜ ਇੱਕ ਨਾਲ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਖੂਨਦਾਨ ਲਾਉਣ ਦੀ। ਸਾਡਾ ਖੂਨਦਾਨ ਕੈਂਪ ਮਨੁੱਖਤਾ ਦੀ ਸੇਵਾ ਖੂਨਦਾਨ ਸੁਸਾਇਟੀ ਪੱਟੀ ਵੱਲੋਂ ਚੱਲ ਰਿਹਾ ਹੈ। ਬਹੁਤ ਹੀ ਵਧੀਆ ਅਤੇ ਨੇਕ ਉਪਰਾਲਾ ਇਹਨਾਂ ਨੇ। ਔਰ ਇੱਥੇ ਮੈਂ ਦੱਸਣਾ ਚਾਹੁੰਦਾ ਨੇ ਕਿ ਇਹਨਾਂ ਨੇ ਵਾਤਾਵਰਨ ਨੂੰ ਮੁੱਖ ਰੱਖਦੇ ਹੋਏ ਨਾਲ ਰੁੱਖਾਂ ਨੂੰ ਵੰਡਣ ਦੀ ਅਤੇ ਰੁੱਖਾਂ ਦੀ ਮਹੱਤਤਾ ਬਾਰੇ ਲੋਕਾਂ ਨੂੰ ਦੱਸ ਰਹੇ ਨੇ। ਜਿਸ ਹਿਸਾਬ ਦੇ ਨਾਲ ਆਪਾਂ ਦਿਨ ਬਾ ਦਿਨ ਰੁੱਖਾਂ ਦੀ ਕਟਾਈ ਕਰ ਰਹੇ ਹਾਂ, ਪੁਰਾਣੇ ਤੋਂ ਪੁਰਾਣੇ ਰੁੱਖ, 50-50 ਸਾਲ ਪੁਰਾਣੇ ਰੁੱਖ ਵੀ ਆਪਾਂ ਵੱਢ ਰਹੇ ਹਾਂ। ਉਸ ਹਿਸਾਬ ਦੇ ਨਾਲ ਤੁਸੀਂ ਵੇਖ ਹੀ ਰਹੇ ਕਿ ਗਲੋਬਲ ਵਾਰਮਿੰਗ ਦੇ ਹਿਸਾਬ ਦੇ ਨਾਲ ਜਿਸ ਤਰ੍ਹਾਂ ਹਨੇਰੀਆਂ, ਤੂਫਾਨ, ਬਿਨਾਂ ਜਾਣਕਾਰੀ ਤੋਂ ਇੰਨੇ ਝੱਖੜ ਆ ਰਹੇ ਨੇ, ਸਾਰਾ ਕਾਰਨ ਹੈ ਕਿਤੇ ਨਾ ਕਿਤੇ ਰੁੱਖਾਂ ਦੀ ਕਟਾਈ ਨੂੰ ਅਤੇ ਆਪਣੇ ਇਲਾਕੇ ਦੇ ਵਿੱਚ ਆਪਾਂ ਕਹਿ ਰਹੇ ਹਾਂ ਕਿ ਸੜਕਾਂ ਬੜੀਆਂ ਵੱਡੀਆਂ ਕੱਢ ਰਹੇ ਨੇ। ਇਹ ਡਿਵੈਲਪਮੈਂਟ ਦੇ ਨਾਂ 'ਤੇ ਜਿਹੜੇ ਰੁੱਖਾਂ ਦੀ ਕਟਾਈ ਕਰ ਰਹੇ ਨੇ। ਹੁਣ ਅੰਮ੍ਰਿਤਸਰ ਜਾ ਕੇ ਦੇਖਿਆ ਜਾਵੇ ਤੇ ਜਿਹੜੀ ਨਵੀਂ ਸੜਕ ਕੱਢੀ ਆ, ਅਸੀਂ ਪਰਸੋਂ ਚੌਥ ਦੇਖ ਰਹੇ, ਉਹਦੇ ਨਾਲ ਜਿੰਨੇ ਵੀ ਰੁੱਖ ਆ ਸਾਰੇ ਵੱਢ ਦਿੱਤੇ ਗਏ ਨੇ। ਸੋ ਰੁੱਖਾਂ ਨੂੰ ਮੁੱਖ ਰੱਖਦੇ ਹੋਏ ਭਾਈ ਸਾਹਿਬ ਭਾਈ ਗੁਰਭੇਜ ਸਿੰਘ ਜੀ ਅਤੇ ਇਹਨਾਂ ਦੇ ਪਰਿਵਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇਹ ਉਪਰਾਲਾ ਕੀਤਾ। ਨੌਜਵਾਨ ਪੀੜ੍ਹੀ ਨੂੰ ਇਹੀ ਅਸੀਂ ਸੰਦੇਸ਼ ਦੇ ਰਹੇ ਹਾਂ ਕਿ ਜਿਸ ਹਿਸਾਬ ਨਾਲ ਛੇਵਾਂ ਦਰਿਆ ਆਪਣਾ ਨਸ਼ੇ ਦਾ ਵਗ ਰਿਹਾ, ਸਰਕਾਰ ਵੀ ਬਹੁਤ ਉੱਤੇ ਕੰਮ ਕਰ ਰਹੀ ਹੈ, ਤੇ ਸਾਡੀ ਨੌਜਵਾਨਾਂ ਨੂੰ ਇਹੀ ਅਪੀਲ ਹੈ ਕਿ ਦੇਖੋ, ਕੁਝ ਤਾਂ ਨੌਜਵਾਨ ਆਪਣੇ ਬਾਹਰ ਜਾ ਰਹੇ ਨੇ, ਜਿਹੜੇ ਇੱਥੇ ਨੇ ਕਿਤੇ ਨਾ ਕਿਤੇ ਉਹ ਨਸ਼ੇ ਦੀ ਦਲਦਲ ਦੇ ਵਿੱਚ ਜਾ ਰਹੇ ਨੇ। ਹੁਣ ਅਸੀਂ ਖੂਨਦਾਨ ਕੈਂਪ ਲਾ ਰਹੇ ਹਾਂ, ਹਰ ਪਿੰਡ ਦੇ ਵਿੱਚ ਲਾ ਰਹੇ ਹਾਂ। ਉੱਥੇ ਜੇ ਸਾਨੂੰ 20 ਯੂਨਿਟਾਂ ਮਿਲਦੀਆਂ, ਕਿਤੇ ਨਾ ਕਿਤੇ ਪੰਜ ਸੱਤ ਜਿਹੜੀਆਂ ਹੈਗੀਆਂ ਨੇ ਕਾਲੇ ਪੀਲੀਏ ਦੇ ਸ਼ਿਕਾਰ ਹੋਏ ਹੁੰਦੇ ਨੇ। ਸੋ ਨੌਜਵਾਨ ਪੀੜ੍ਹੀ ਨੂੰ ਇਹੀ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਅਪੀਲ ਕਰਦੇ ਹਾਂ ਕਿ ਨਸ਼ੇ ਨੂੰ ਛੱਡੋ ਅਤੇ ਇੱਕ ਚੰਗੇ ਨਾਗਰਿਕ ਬਣੋ। ਜਿਸ ਤਰ੍ਹਾਂ ਭਾਈ ਸਾਹਿਬ ਭਾਈ ਗੁਰਭੇਜ ਸਿੰਘ ਜੀ ਸਮਾਜ ਸੇਵੀ ਕੰਮ ਕਰ ਰਹੇ ਨੇ, ਹੋਰ ਵੀ ਪਿੰਡਾਂ ਦੇ ਵਿੱਚ ਵੀਰ ਬਹੁਤ ਵਧੀਆ ਕੰਮ ਕਰ ਰਹੇ ਨੇ, ਸੋ ਨੇਕ ਉਪਰਾਲੇ ਦਾ ਹਿੱਸਾ ਬਣੋ।
ਮੇਰਾ ਨਾਮ ਗੁਰਲਾਲ ਸਿੰਘ ਧਾਰੀਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਪੈਸ਼ਲ ਧੰਨਵਾਦ ਦੂਰੋਂ ਨੇੜੇ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਅੱਜ ਸਾਰੇ ਪਿੰਡਾਂ ਤੋਂ ਇੱਥੇ ਸਿੰਘ ਆਏ ਨੇ। ਤੇ ਸਪੈਸ਼ਲ ਧੰਨਵਾਦ ਸਰਦਾਰ ਗੁਰਭੇਜ ਸਿੰਘ ਰੱਬ ਜੀ ਦਾ ਕਰਦਾ ਵਾਂ ਕਿ ਜਿਹੜਾ ਸਮੇਂ-ਸਮੇਂ ਸਿਰ ਮੰਨ ਲਓ ਲੋੜਵੰਦ ਪਰਿਵਾਰਾਂ ਨੂੰ ਮੰਨ ਲਓ ਰਾਸ਼ਨ ਦੇ ਮੁਹੱਈਆ ਕਰਦੇ ਆ ਤੇ ਬਹੁਤ ਹੀ ਵਧੀਆ ਉਪਰਾਲਾ ਵਾ। ਇਹਨਾਂ ਮੰਨ ਲਓ ਪਿੰਡ ਧਾਰੀਵਾਲ ਦਾ ਨਾਂ ਦੂਰ ਨੇੜੇ ਮੰਨ ਲਓ ਸੰਗਤਾਂ ਦੇ ਵਿੱਚ ਨਗਰ ਧਾਰੀਵਾਲ ਦਾ ਬਹੁਤ ਨਾਮ ਰੋਸ਼ਨ ਕੀਤਾ ਵਾ। ਇਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਲੋੜਵੰਦ ਪਰਿਵਾਰਾਂ ਦਾ ਜੋ ਸਮੇਂ ਸਿਰ ਬਾਂਹ ਫੜਦੇ ਆ, ਕਿਸੇ ਨੂੰ ਰਾਸ਼ਨ ਵੰਡਦੇ ਆ, ਕਿਸੇ ਦੀ ਮੰਨ ਲਓ ਕੋਠਾ ਪਵਾ ਕੇ ਦਿੰਦੇ ਆ, ਜਿਵੇਂ ਰੁੱਖ ਦਾ ਮੰਨ ਲਓ ਵਧੀਆ ਪ੍ਰਬੰਧ ਇਹ ਕਰਦੇ ਆ, ਤੇ ਇਹਨਾਂ ਦਾ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਸਮੁੱਚੇ ਨਗਰ ਵੱਲੋਂ। ਧੰਨਵਾਦ ਜੀ।
ਵਾਹਿਗੁਰੂ।
ਭਾਈ ਹਰਜੀਤ ਸਿੰਘ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਹਰਜੀਤ ਸਿੰਘ, ਧਾਰੀਵਾਲ ਪਿੰਡ ਤੋਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਈ ਗੁਰਭੇਜ ਸਿੰਘ ਜੀ ਦਾ, ਜਿਹੜੇ ਬਹੁਤ ਵੱਡਾ ਵਧੀਆ ਉਪਰਾਲਾ ਕਰਦੇ ਆ, ਬੱਚਿਆਂ ਨੂੰ ਚੰਗੇ ਰਾਹ ਲਾਉਣ ਵਾਸਤੇ ਅੰਮ੍ਰਿਤ ਛਕਾਉਂਦੇ ਆ, ਗੁਰਬਾਣੀ ਨਾਲ ਜੋੜਦੇ ਆ ਬੱਚਿਆਂ ਨੂੰ, ਗਰੀਬਾਂ ਦੀ ਮਦਦ ਕਰਦੇ ਆ ਆਪਣੇ ਪਰਿਵਾਰ ਵੱਲੋਂ। ਅੱਜ ਵੀ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਵਾ, ਖੂਨਦਾਨ ਕੈਂਪ ਲਗਵਾਇਆ ਵਾ, ਲੋਕਾਂ ਨੂੰ ਪ੍ਰੇਰਿਆ ਵਾ, ਮੈਡੀਕਲ ਕੈਂਪ ਲਗਾਇਆ ਵਾ, ਬੱਚਿਆਂ ਨੂੰ ਸਕੂਲ ਬੈਗ ਵੰਡੇ ਆ। ਅਸੀਂ ਤੇ ਇੰਨਾ ਕਰ ਸਕਦੇ ਹਾਂ ਵੀ ਮੈਨੂੰ ਲੱਗਦਾ ਵੀ ਸ਼ਾਇਦ ਸਾਰੇ ਪਿੰਡ ਧਾਰੀਵਾਲ ਨੂੰ ਬਹੁਤ ਵੱਡਾ ਮਾਣ ਆ ਇਹਨਾਂ ਦੇ, ਕਿਉਂਕਿ ਬੱਚਿਆਂ ਨੂੰ ਚੰਗੇ ਰਾਹ ਲਾਉਂਦੇ ਆ, ਨਵੇਂ ਬੱਚਿਆਂ ਨੂੰ ਨਵੀਂ ਸੋਚ ਨਾਲ ਜੋੜਦੇ ਆ, ਗੁਰਬਾਣੀ ਨਾਲ ਜੋੜਦੇ ਆ, ਬੱਚਿਆਂ ਨੂੰ ਪ੍ਰੇਰਨ ਕਰਦੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਤੇ ਕੀ ਕਹਿਣਾ ਚਾਹੁੰਦੇ ਤੁਸੀਂ ਜਿਹੜੀਆਂ ਭਾਈ ਸਾਹਿਬ ਹੁਣਾਂ ਵੱਲੋਂ ਅੱਜ ਸੇਵਾਵਾਂ ਨਿਭਾਈਆਂ ਗਈਆਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮਹਾਨ ਕਿਰਪਾ ਕੀਤੀ ਹੈ ਜੀ। ਸਤਿਗੁਰੂ ਸੱਚੇ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਤੇ ਮਹਾਂਪੁਰਸ਼ ਰਾੜਾ ਸਾਹਿਬ ਵਾਲੇ, ਰਤਵਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਦੀਆਂ ਅਸੀਸਾਂ ਦੇ ਨਾਲ ਜੋ ਭਾਈ ਸਾਹਿਬ ਜੀ ਜੋ ਗਰੀਬਾਂ ਪਰਿਵਾਰਾਂ ਨੂੰ, ਜੋ ਲੋੜਵੰਦ ਪਰਿਵਾਰਾਂ ਨੂੰ ਸੌਦੇ ਦੀ ਸੇਵਾ, ਉਸ ਦੇ ਵਿੱਚ ਬੱਚਿਆਂ ਨੂੰ, ਲੋੜਵੰਦ ਬੱਚਿਆਂ ਨੂੰ ਬੈਗ, ਠੰਡੇ ਪਾਣੀ ਦੀਆਂ ਬੋਤਲਾਂ, ਪੜ੍ਹਨ ਵਾਸਤੇ ਇਤਿਹਾਸ, ਖੇਡਣ ਵਾਸਤੇ ਫੁੱਟਬਾਲ, ਜੋ ਨਾਲ ਰੁੱਖਾਂ ਦੀ ਵੀ ਸੇਵਾ, ਰੁੱਖ ਲਗਾਉਣ ਦੀ ਸੇਵਾ ਵੀ ਕੀਤੀ ਗਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਅਰਦਾਸ ਕਰਾਂਗੇ, ਸਤਿਗੁਰੂ ਸੱਚੇ ਪਾਤਸ਼ਾਹ ਇਹਨਾਂ ਤੋਂ ਇਸੇ ਤਰ੍ਹਾਂ ਸੇਵਾਵਾਂ ਲੈਂਦੇ ਰਹਿਣ ਤੇ ਸਤਿਗੁਰੂ ਸੱਚੇ ਪਾਤਸ਼ਾਹ ਇਹਨਾਂ ਪਰਿਵਾਰਾਂ ਵਿੱਚ ਇਸੇ ਤਰ੍ਹਾਂ ਵਿਚਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਗੁਰਭੇਜ ਸਿੰਘ ਜੀ ਦਾ, ਬਾਬੇ ਸਰਦਾਸ ਜੀ ਦਾ। ਸਾਡੇ ਪਿੰਡ ਦੇ ਵਿੱਚ ਬਾਬਾ ਗੁਰਭੇਜ ਸਿੰਘ ਬਹੁਤ ਹੀ ਸੇਵਾ ਕਰਦੇ ਆ, ਮਾੜੇ ਗਰੀਬਾਂ ਨੂੰ ਕੋਠੇ ਪਾ ਕੇ ਦਿੰਦੇ ਆ, ਬੱਚਿਆਂ ਦੀ ਪੜ੍ਹਾਈ ਵਾਸਤੇ ਬਹੁਤ ਸੇਵਾ ਕਰਦੇ ਆ, ਬੱਚਿਆਂ ਨੂੰ ਆਪਣੇ ਲਾਉਂਦੇ ਆ ਜੀ, ਪਾਠ ਸਿਖਾਉਣ ਵਾਸਤੇ ਵੀ ਲਾਉਂਦੇ ਆ ਜੀ। ਬਾਕੀ ਸਾਰਿਆਂ ਦਾ ਹੀ ਬਹੁਤ ਪ੍ਰੇਮ ਕਰਦੇ ਸਾਰੇ ਪਿੰਡ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।